ਸਤਿ ਸ਼੍ਰੀ ਅਕਾਲ ਬਾਬਿਓ, ਆਓ ਤੁਹਾਨੂੰ ਅੱਜ Seattle ਦਾ ਡਾਊਨਟਾਊਨ, ਮਾੜਾ ਮੋਟਾ Seattle ਦਾ ਗੇੜਾ ਮਰਵਾ ਕੇ ਆਈਏ।
ਹਾਂਜੀ ਭਾਜੀ,
ਇਹ ਸਾਡੇ ਜੁਗਰਾਜ ਭਾਜੀ, ਖਾਲਸਾ ਜੀ ਸਾਡੇ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਜੀ? ਆਜੋ, ਅੱਜ ਲੈ ਕੇ ਚੱਲਦੇ ਤੁਹਾਨੂੰ ਡਾਊਨਟਾਊਨ ਵੱਲ। ਉੱਥੇ ਇੱਕ ਦੋ ਜਗ੍ਹਾ ਹੈਗੀਆਂ ਜਿੱਦਾਂ ਉੱਥੇ ਵੇਖਣ ਵਾਲੀਆਂ, ਉਹ ਤੁਹਾਨੂੰ ਦਿਖਾਉਣੇ ਨਾਲ ਨਾਲ। ਤੇ ਆਪਾਂ ਚੱਲੇ ਅੱਜ ਸਾਰੇ ਵੀਕਐਂਡ ਆ ਤੇ
ਆ ਆ ਸਾਡੇ ਬਾਬਾ ਜੀ ਵੀ ਦੇਖ ਲਓ, ਇਹਨਾਂ ਨੇ ਵਾਸ਼ਨਾ ਵੂਸ਼ਨਾ ਲਾ ਲਈ ਹੈ Seattle ਦੇ ਡਾਊਨਟਾਊਨ ਵਾਸਤੇ। ਆਓ ਹੁਣ ਚੱਲੀਏ ਆਪਾਂ, ਖਿੱਚੀਏ ਤਿਆਰੀਆਂ।
ਆਓ ਜੀ, ਆਪਾਂ ਚੱਲਦੇ ਆ, ਤੁਹਾਨੂੰ ਦਿਖਾਉਣੇ ਆ Seattle ਦਾ ਆਲਾ ਦੁਆਲਾ।
ਆ ਲਓ।
ਤੇ ਆਪਾਂ ਵਾਸ਼ਿੰਗਟਨ ਦੇ ਵਿੱਚ ਰਹਿੰਦੇ, ਅਮਰੀਕਾ ਪਿੰਡ ਤੋਂ ਆਪਾਂ ਲਾਈਵ ਹੋ ਰਹੇ ਆ ਜੀ। ਤੁਹਾਨੂੰ ਦਿਖਾਉਣੇ ਅੱਜ Seattle ਦਾ ਆਲਾ ਦੁਆਲਾ। ਤਿੰਨ ਚਾਰ ਪਲੇਸ ਹੈਗੀਆਂ ਵਾ ਜਿਹੜੀਆਂ ਦੇਖਣ ਵਾਲੀਆਂ ਵਾ ਤੇ ਦਿਖਾਉਣੇ ਆ ਜੀ। ਆਜੋ ਚੱਲਦੇ ਆ ਹੁਣ। ਹਾਂਜੀ, ਤੇ ਹੁਣ ਆਪਾਂ ਚੱਲੇ ਆ ਤੇ ਆਪਣੇ ਡਾਕਟਰ ਭਾਜੀ। ਹੋਰ ਭਾਜੀ ਠੀਕ ਠਾਕ?
ਵਧੀਆ ਵਧੀਆ ਬਾਬਿਓ, ਸਭ ਵਧੀਆ, ਫਸਟ ਕਲਾਸ।
ਤੇ ਆਪਾਂ ਆਜੋ ਅੱਜ
ਇਹਨਾਂ ਦੇ ਬਹਾਨੇ ਅਸੀਂ ਵੀ ਘੁੰਮਣ ਚੱਲੇ ਹਾਂ ਡਾਊਨਟਾਊਨ ਅੱਜ।
ਵਧੀਆ, ਮੈਂ ਕਿਹਾ ਚਲੋ ਨਾਲ ਨਾਲ ਆਪਾਂ ਬਲੌਗ ਵਧੀਆ। ਬਾਕੀ ਜਿਹੜਾ ਬਲੌਗ ਬਣਾਉਣ ਦਾ ਸਾਡਾ ਮੇਨ ਮਕਸਦ ਹੈ ਵੀ ਸਾਡਾ ਜੋ
ਇਹ ਤਾਂ ਮਿੱਤਰੋ ਸਾਡੀਆਂ ਨਾ ਮੈਮਰੀਜ਼ ਹੈ, ਇਸੇ ਬਹਾਨੇ ਅਸੀਂ ਤੁਹਾਡੇ ਨਾਲ ਨਾਲ ਅਸੀਂ ਵੀ ਘੁੰਮ ਲੈਂਦੇ ਹਾਂ।
ਹਾਂ
ਇਹ ਸਾਡੀਆਂ ਮੈਮਰੀਜ਼ ਇਕੱਠੀਆਂ ਹੋ ਰਹੀਆਂ ਅਮਰੀਕਾ ਦੀਆਂ ਖਾਲਸਾ ਜੀ ਦੇ ਨਾਲ ਨਾਲ।
ਹਾਂ ਇਹ ਆਪਣੇ ਪ੍ਰੀਤ ਭਾਜੀ ਪਿੱਛੇ ਬੈਠੇ ਨੇ, ਬਿਸਕੁਟ ਖਾ ਰਹੇ ਨੇ। ਹੋਰ ਭਾਜੀ ਠੀਕ ਠਾਕ?
ਤੇ ਬਿਸਕੁਟ ਆ ਜੀ, ਬਹੁਤ ਔਖੇ ਲੱਭੇ, ਬਹੁਤ ਸਵਾਦ ਆ ਜੀ।
ਆਹੋ, ਗੁੱਡ। ਉਹ ਸਹੀ ਆ। ਤੇ ਹਾਂਜੀ, ਇਹ ਆ ਜੀ ਸਾਡੇ ਪਿੰਡ ਦੀਆਂ ਸੜਕਾਂ। ਚੈੱਕ ਕਰੋ, ਆਪਾਂ ਹੁਣ ਸੜਕਾਂ ਸੜਕੀ ਹੋਏ ਆ।
ਆਪਾਂ ਸੜਕੋ ਸੜਕੀ ਚੱਲੇ ਹਾਂ।
ਇਹ ਪਿੰਡ ਹੈ ਜੀ ਸਾਡਾ, ਇਹ ਪਿੰਡ ਦਾ ਆਲਾ ਦੁਆਲਾ ਬਹੁਤ ਸੋਹਣਾ।
ਅੱਜ ਮੌਸਮ ਵੀ ਬਹੁਤ ਵਧੀਆ। ਲਓ ਜੀ, ਹੁਣ ਆਪਾਂ ਹੁਣ ਇਧਰੋਂ ਦੀ ਹਾਈਵੇ ਆਈ ਫਾਈਵ, ਜਿਹੜਾ ਇੱਥੇ ਦਾ ਫੇਮਸ ਹਾਈਵੇ ਹੈ, ਸਾਊਥ ਨੂੰ ਜਾ ਰਿਹਾ ਕੈਲੀਫੋਰਨੀਆ ਵਾਲੇ ਪਾਸੇ, ਤੇ ਜਿਹੜੇ ਪਾਸੇ ਹੁਣ ਅਸੀਂ ਮੁੜਨ ਲੱਗੇ ਹਾਂ ਉਹ ਸਿੱਧਾ ਚੱਲਿਆ ਕੈਨੇਡਾ। ਸਾਡੇ ਲੋਕ ਦੇਸੀ ਬੰਦਿਆਂ ਵਾਸਤੇ ਕੈਨੇਡਾ, ਕੈਨੇਡਾ ਚੱਲਿਆ ਕੈਨੇਡਾ। ਗੱਡੀ ਹਾਈ ਫਾਈ ਤੇ ਪਹੁੰਚਦੇ ਹੀ ਪਤਾ ਲੱਗ ਜਾਏਗਾ ਵੀ ਹਾਂ ਵੀ ਇਹ ਹਾਈ ਫਾਈ ਅਮਰੀਕਾ ਦੇ ਹਾਈ ਫਾਈ ਜਿਹੜੇ ਆਈ ਫਾਈਵ ਹੈ, ਹਾਈ ਫਾਈਵ ਕਿਉਂ ਹੈ। ਆਹ ਦੇਖੋ, ਪਹੁੰਚ ਗਏ ਹੁਣ ਆਪਾਂ।
ਜੇ
ਇਹ ਸਾਡਾ ਆਈ ਫਾਈਵ ਜਿਹੜਾ ਕਿ ਜਿੱਧਰ ਨੂੰ ਅਸੀਂ ਜਾ ਰਹੇ ਹਾਂ, ਇਹ ਜਾ ਰਿਹਾ ਕੈਨੇਡਾ ਵਾਲੇ ਪਾਸੇ, ਕੈਨੇਡਾ ਐਂਟਰ ਕਰ ਜਾਏਗਾ ਇੱਧਰ। ਜਿਹੜਾ ਆਪੋਜ਼ਿਟ ਡਾਇਰੈਕਸ਼ਨ ਦੇ ਵਿੱਚ ਜਾ ਰਿਹਾ, ਸਿੱਧਾ ਜਾ ਰਿਹਾ ਕੈਲੀਫੋਰਨੀਆ, ਕੈਲੀਫੋਰਨੀਆ ਤੋਂ ਹੁੰਦੇ ਹੋਏ ਮੈਕਸੀਕੋ ਐਂਟਰ ਕਰੇਗਾ। ਮੈਕਸੀਕੋ। ਜਿੰਨੇ ਵੀ ਇਹ ਹਾਈਵੇਜ਼ ਹੈ, ਇਹ ਇਹਨਾਂ ਦੇ ਉੱਤੇ ਕੋਈ ਲਾਈਟ ਨਹੀਂ ਹੈ ਕੋਈ। ਜਿੱਦਾਂ ਇਹ ਤੁਸੀਂ ਹੁਣ ਦੇਖੋਗੇ ਇੱਥੇ ਐਗਜ਼ਿਟ ਆਉਂਦੇ ਆ, ਐਗਜ਼ਿਟ ਤੋਂ ਅੰਦਰ ਜਾ ਕੇ ਲਾਈਟ ਹੋਏਗੀ, ਬਾਹਰ ਕੋਈ ਲਾਈਟ ਨਹੀਂ ਹੋਣੀ ਫਰੀਵੇ ਦੇ ਹਾਈਵੇ ਦੇ ਉੱਤੇ। ਇਹ ਇਹਨਾਂ ਦੀ ਖਾਸੀਅਤ ਹੈ, ਸਾਰੇ ਪਾਸਿਓਂ ਕਵਰਡ ਹੈ। ਕੋਈ ਇਹ ਨਹੀਂ ਕਿ ਕੋਈ ਜਾਨਵਰ ਘੱਟਾ ਮੱਟਾ ਆ ਜਾਊਗਾ ਅੱਗੇ ਸਾਹਮਣੇ, ਕੁਝ ਨਹੀਂ ਆਊਗਾ। ਚੱਲੇ ਆ ਭਾਜੀ ਆਪਾਂ ਜੇ ਡਾਊਨਟਾਊਨ ਦਾ ਗੇੜਾ ਮਾਰਨ।
ਕਿਹੜੀਆਂ ਆਪਾਂ ਚੀਜ਼ਾਂ ਜਿਹੜੀਆਂ?
Pike Place, Pike Place ਬਹੁਤ ਅੱਛੀ ਇੱਕ ਇੱਥੇ ਦੀ ਫੇਮਸ Seattle ਦੀ ਜਗ੍ਹਾ ਹੈ।
ਹਾਂਜੀ
ਹੈ ਭਾਵੇਂ ਤੁਹਾਨੂੰ ਲੱਗੇ ਪਤਾ ਨਹੀਂ ਕਿੱਥੇ ਘੁਮਾਈ ਜਾਂਦੇ ਆ ਇਹ, ਬੌਂਦਲ ਗਏ ਆ ਬੰਦੇ, ਸਾਨੂੰ ਕਿੱਥੇ ਘੁਮਾਈ ਜਾਂਦੇ, ਬਟ ਉਹ ਉੱਥੇ ਦੀ ਖਾਸ ਜਗ੍ਹਾ ਹੈ।
ਹਾਂਜੀ ਹਾਂਜੀ
ਪਾਈਕ ਪਲੇਸ ਹੈ ਇੱਕ, ਉੱਥੇ Starbucks ਦਾ ਸਭ ਤੋਂ ਪੁਰਾਣਾ ਸਟੋਰ, ਸਭ ਤੋਂ ਪੁਰਾਣਾ ਆਫਿਸ। ਤੁਹਾਨੂੰ ਅੱਜ ਜਿੱਥੋਂ ਦੀ Starbucks ਦਾ ਜਨਮ ਹੋਇਆ, ਜਿਹੜੇ ਅੱਜ ਸਾਨੂੰ ਉੱਥੇ ਕਹਿੰਦੇ ਆ ਕਿ Starbucks ਆ ਗਿਆ, Starbucks ਆ ਗਿਆ, ਐਲਾਂਟੇ ਮਾਲ ਜਾ ਕੇ Starbucks ਦੀ ਕਾਫੀ ਪੀ ਕੇ ਫੋਟੋ ਖਿਚਵਾਉਂਦੇ ਆ, ਅੱਜ ਉਹਨਾਂ ਨੂੰ ਉਹ ਦਿਖਾਉਂਦੇ ਆ ਵੀ Starbucks ਉਹ ਜੰਮੀ ਕਿੱਥੇ ਸੀ।
ਹਾਂ, ਸ਼ੁਰੂ ਆਪਾਂ ਆਪਣੇ ਪਿੰਡ ਤੋਂ ਨਿਕਲ ਚੁੱਕੇ ਆ ਜੀ, ਆਈ ਫਾਈਵ ਤੇ ਪੈ ਗਏ ਹੁਣ। ਆਪਣੇ ਨਾਲ ਹੀ ਆਈ ਫਾਈਵ ਹੈ, ਜਿੱਦਾਂ ਆਪਣਾ ਪਿੰਡ ਆ ਨਾਲ ਹੀ ਆਈ ਫਾਈਵ ਆ, ਦੋ ਮਿੰਟ ਦੀ ਦੂਰੀ ਤੇ ਨਾਲ ਹੀ ਆਪਾਂ ਫਰੀਵੇ ਤੇ ਚੜ੍ਹ ਗਏ ਆ। ਆਪਾਂ ਜਾ ਰਹੇ ਆ Seattle downtown ਤੇ ਉੱਥੇ ਦੀਆਂ ਤੁਹਾਨੂੰ ਅੱਜ ਦਿਖਾਉਣੇ ਆ ਵੱਖਰੀਆਂ ਵੱਖਰੀਆਂ ਜਗ੍ਹਾ। ਹਾਂਜੀ, ਆਪਣੇ ਹੁਣ ਮਨੋਜ ਭਾਜੀ ਆ ਗਏ ਨੇ, ਇਹਨਾਂ ਨੇ ਬਹੁਤ ਵੇਟ ਕਰਾਈ ਇੱਥੇ। ਆਪਾਂ ਹੁਣ ਲੈ ਕੇ ਇਹਨੂੰ ਨਾਲ ਤੇ ਫਿਰ ਚੱਲਦੇ ਆ ਅੱਗੇ। ਮਨੋਜ ਭਾਜੀ, ਕੀ ਹਾਲ ਚਾਲ ਤੁਹਾਡੇ?
ਵਧੀਆ ਭਾਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ੍ਰੀ ਅਕਾਲ।
ਹੋਰ ਭਾਜੀ, ਸਭ ਠੀਕ ਠਾਕ ਨੇ?
ਤੇ ਬਾਕੀ ਯਾਰ ਇੱਕ ਗੱਲ ਹੋਰ ਆ ਵੀ ਅਸੀਂ ਜਿਹੜੀ ਆ ਵੀਡੀਓ ਇਦਾਂ ਹੀ ਪਾ ਦਿੰਦੇ ਹਾਂ, ਸਾਨੂੰ ਐਡਿਟ ਉਡਿਟ ਕਰਨਾ ਨਹੀਂ ਆਉਂਦਾ, ਤੇ ਵੈਸੇ ਅਸੀਂ ਤਾਂ ਆਪਣੀ ਮੈਮਰੀ ਸੇਵ ਕਰਦੇ ਆ ਤੇ ਆਪਣਾ ਜੋ ਕੁਝ ਹੈਗਾ ਆਪਾਂ ਇਦਾਂ ਨੈਚੁਰਲ ਵੀਡੀਓ ਪਾਉਣੀ ਆ, ਤੇ ਆਪਾਂ ਤੇ ਆਪਣੀ ਮੈਮਰੀ ਵਾਸਤੇ ਕਰਦੇ ਆ, ਆਪਾਂ ਲੋਕ ਵਿਖਾ ਤੋਂ। ਦੇਖੋ ਟ੍ਰੈਫਿਕ ਬਹੁਤ ਲੱਗੀ ਡਾਊਨਟਾਊਨ ਨੂੰ ਜਾਂਦੇ ਆ। ਤੇ ਇੱਕ ਜਿਹੜੀ ਆ ਐਚ ਓ ਵੀ ਲਾਈਨ ਆ ਭਾਜੀ, ਇਹਦਾ ਕੀ ਮਤਲਬ ਹੈ?
ਇਹਦਾ ਮਤਲਬ ਇਹ ਹੈ ਭਾਜੀ ਕਿ ਆਹ ਜਿੰਨੇ ਵੀ ਬੰਦੇ ਹੋਣਗੇ, ਸਾਰੇ ਗੱਡੀਆਂ ਦੇ ਵਿੱਚ ਸਿੰਗਲ ਸਿੰਗਲ ਬੈਠੇ ਹੋਣਗੇ। ਜਿਹੜਾ ਐਚਓਵੀ ਲੇਨ ਦੇ ਵਿੱਚ ਹੈ, ਉਹ ਇੱਕ ਪਲੱਸ ਇੱਕ ਜ਼ਰੂਰ ਹੋਏਗਾ, ਮਤਲਬ ਦੋ ਬੰਦੇ ਤਾਂ ਘੱਟੋ ਘੱਟ ਬੈਠੇ ਹੋਣਗੇ ਗੱਡੀ ਤਾਂ ਇਸ ਲੇਨ ਦੇ ਵਿੱਚ ਆ ਸਕਦੇ।
ਹਾਂਜੀ, ਓਕੇ, ਜਿਹੜੇ ਐਚ ਓ ਵੀ ਐਚ ਓ ਵੀ ਲਾਈਨ ਜਿਹੜੀ ਇਹ ਦੋ ਬੰਦਿਆਂ ਵਾਸਤੇ ਆ, ਦੇਖੋ ਹਾਂਜੀ ਬੋਰਡ ਲੱਗਾ, ਤੇ ਜਦੋਂ ਇਹ 'ਚ ਦੋ ਬੰਦੇ ਆਉਣ ਬੈਠੇ ਕਾਰ 'ਚ ਤੇ ਉਦੋਂ ਇਹ ਇਹ 'ਚ ਇਹ ਲਾਈਨ 'ਚ ਉਦੋਂ ਕਰ ਸਕਦੇ ਆ, ਤੇ ਨਹੀਂ ਸਿੰਗਲ ਬੰਦਾ ਤੇ ਇਹ ਲਾਈਨ 'ਚ ਨਹੀਂ ਚੱਲ ਸਕਦਾ।
ਆਹ ਦਿਖਾਓ ਉੱਤੇ, ਮਤਲਬ ਇੱਕ ਤਰੀਕੇ ਦਾ ਇਹ ਐਨਕਰੇਜ ਕਰਦੇ ਆ ਕਿ ਤੁਸੀਂ ਇਕੱਠੇ ਡਰਾਈਵ ਕਰੋ, ਸੇਵ ਫਿਊਲ ਨੂੰ ਸੇਵ ਕਰੋ, ਇਹ ਕਰੋ, ਉਹ ਕਰੋ। ਉਹਨਾਂ ਦਾ ਪਰਪਸ ਇਹ ਹੈ।
ਹਾਂਜੀ ਹਾਂਜੀ ਤੇ ਹੁਣ ਆਪਾਂ ਪਹੁੰਚ ਗਏ ਸੀਗੇ ਮਾਰਕੀਟ, ਇੱਥੋਂ ਦੀ ਜਿਹੜੀ ਮਸ਼ਹੂਰ ਮਾਰਕੀਟ ਆ, ਤੇ ਆਪਾਂ ਦਿਖਾਉਣੇ ਆ ਤੁਹਾਨੂੰ ਇਹਦੇ ਬਾਰੇ। ਹੁਣ ਆਪਾਂ ਨੂੰ ਭਾਜੀ ਦੱਸਣਗੇ, ਡਾਕਟਰ ਭਾਜੀ ਦੱਸਣਗੇ ਵੀ ਇਹ ਮਾਰਕੀਟ ਦਾ।
ਇਹ ਤੁਸੀਂ ਕਈ ਇੱਥੇ ਮੂਵੀਜ਼ ਦੇ ਵਿੱਚ ਦੇਖੀ ਹੋਣੀ ਹੈ, ਬਟ ਅੱਜ ਤੁਸੀਂ ਦੇਖੋ ਇਹਨੂੰ ਲਾਈਵ। ਕੋਸ਼ਿਸ਼ ਇਹੀ ਕਰਾਂਗੇ ਕਿ ਜਿੰਨਾ ਤੁਹਾਨੂੰ ਦਿਖਾ ਸਕੀਏ, ਬਟ ਇਸ ਮਾਰਕੀਟ ਦੀ ਇੱਕ ਪੁਰਾਣੀ ਉਹ ਹੈ ਕਿ ਜਦੋਂ ਵੱਡੇ ਵੱਡੇ ਮਾਲਸ ਇਹ ਨਹੀਂ ਹੁੰਦੇ ਸੀ, ਆਸ-ਪਾਸ ਦੇ ਜਿਹੜੇ ਆਈਲੈਂਡ ਹੈ, ਉਧਰੋਂ ਦੀ ਆ ਕੇ ਉਹ ਦਿਖਾਉਂਦੇ ਸੀ, ਆਪਣੀਆਂ ਚੀਜ਼ਾਂ ਵੇਚਦੇ ਸੀ। ਉਦੋਂ ਦੀ ਇੱਕ ਟ੍ਰੈਡੀਸ਼ਨ ਚੱਲਦਾ ਆ ਰਿਹਾ ਇੱਕ ਪੁਰਾਣੀ ਮਾਰਕੀਟ ਦਾ। ਸੋ ਤੁਸੀਂ ਦੇਖੋ, ਇੱਥੇ ਰੈਸਟੋਰੈਂਟਸ ਵੀ ਹੌਲੀ ਹੌਲੀ ਉਹ ਫਲਾਵਰਸ ਵੀ ਮਿਲਣਗੇ। ਇੱਕ ਤਰੀਕੇ ਦੀ ਸਾਡੀ, ਤੁਸੀਂ ਇਹ ਕਹਿ ਲਓ ਦੇਸੀ ਭਾਸ਼ਾ ਦੀ, ਇਹ ਸਬਜ਼ੀ ਮੰਡੀ ਹੈ। ਤੁਹਾਨੂੰ fruits, fish market, you name anything, ਤੁਹਾਨੂੰ ਸਾਰਾ ਮਿਲ ਜਾਣਾ ਹੈ। ਔਰ ਇਹ ਇੱਕ ਇੱਥੇ ਦੀ ਬ- ਜਿਹੜਾ ਵੀ ਬੰਦਾ ਬਾਹਰੋਂ ਦੀ ਆਉਂਦਾ ਹੈ ਜਾਂ ਇੱਕ ਲੋ- ਜਿਹੜੇ ਲੋਕਲ ਵੀ ਹੈ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਰਾਊਡ ਕਿੰਨਾ ਹੈ। ਔਰ ਕੋਈ ਇੱਥੇ ਨਹੀਂ ਹੈ ਕਿ ਯੰਗ ਯੰਗਸਟਰਸ ਹੈ, ਕੋਈ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਥੋੜੇ ਓਲਡ ਏਜ ਹੈ। ਇੱਕ ਆਹ ਦੇਖੋ, ਇਹ ਇੱਕ ਇੱਥੇ ਦੀ ਫੇਮਸ ਅਟਰੈਕਸ਼ਨ। ਜੁਗਰਾਜ ਭਾਜੀ, ਆਹ ਦਿਖਾਓ, ਅੰਦਰ ਬੰਦਾ ਇੱਕ ਕਰਤੱਵ ਜਿਹਾ ਕਰਦਾ ਹੈ। ਇਹ ਇੱਕ ਇੱਥੇ ਦੀ ਪਾਈਕ ਪਲੇਸ ਦੀ ਫੇਮਸ ਜੀ ਅਟਰੈਕਸ਼ਨ ਹੈ, ਵੇਚ ਰਿਹਾ ਆਪਣਾ ਸਮਾਨ ਉਹ ਅਹ, ਕਰ। ਔਰ ਆਜੋ, ਆਜੋ, ਆ- ਆਜੋ, ਹੁਣ ਤੁਹਾਨੂੰ ਇੱਕ ਦਿਖਾਈਏ ਇੱਕ ਸੇਲਜ਼ਮੈਨ ਮੱਛੀ ਕਿੱਦਾਂ ਵੇਚ ਰਿਹਾ ਹੈ। ਇੱਕ ਇੱਕ ਇੱਥੇ ਦਾ ਇੱਕ ਸ਼ੋਅ ਵੀ ਸਮਝ ਲਓ, ਉਹਦੀ ਮਾਰਕੀਟਿੰਗ ਵੀ ਸਮਝ ਲਓ ਤੇ ਉਹਦੀ ਸੇਲ ਟੈਕਟਿਕ ਸਮਝ ਲਓ। ਆਜੋ ਜੁਗਰਾ, ਆਜੋ, ਤੁਹਾਨੂੰ ਦਿਖਾਈਏ ਉਹਦੀ। ਇਹ ਦੇਖੋ, ਬਰਫ਼ ਵਿੱਚ ਲੱਗੀ ਫਰੈਸ਼ ਫਿਸ਼ ਲੱਗੀਆਂ ਹੋਈਆਂ।
ਆ ਮੱਛੀ ਦੀ ਦੁਕਾਨ ਆ, ਚਲੋ ਪਾਉਣੀ ਨਹੀਂ ਚਾਹੀਦੀ।
ਇਹ ਸਮੁੰਦਰ ਚੋਂ ਕੱਢ ਕੇ ਲੈ ਕੇ ਆਉਂਦੇ ਆ।
ਦੇਖ ਸਕਦੇ ਹੋ ਤੁਸੀਂ।
Sorry, sorry, oh, I'm sorry, sorry.
Sorry.
ਇਹ ਇਸ ਮਾਰਕੀਟ ਦੀ ਸਭ ਤੋਂ ਵੱਡੀ ਖਾਸੀਅਤ ਹੈ ਕਿ ਇੱਥੇ ਜੋ ਵੀ ਤੁਹਾਨੂੰ ਮਿਲੇਗਾ, ਦਿਖੇਗਾ, ਬਿਲਕੁਲ ਫਰੈਸ਼ ਹੋਏਗਾ। ਔਰ ਕਈ ਇੱਥੇ ਦੇ ਇੱਦਾਂ ਦੇ ਪੁਰਾਣੇ ਜਿਹੜੇ ਰੈਡ ਬਸ਼ਿੰਦੇ ਆ ਇਸ ਸ਼ਹਿਰ ਦੇ, ਉਹ ਕਰਦੇ ਆ ਕਿ ਮਾਰਕੀਟ, ਸਟੋਰ, ਫਰੋਜ਼ਨ ਕੁਝ ਵੀ ਨਹੀਂ ਲੈਣ ਜਾਂਦੇ, ਸਾਰੇ ਇੱਥੇ ਆਉਂਦੇ ਆ ਤੇ ਉਹਨਾਂ ਨੂੰ ਫਰੈਸ਼ ਚਾਹੀਦਾ। ਥੋੜਾ ਜਿਹਾ ਐਕਸਪੈਂਸਿਵ ਜ਼ਰੂਰ ਹੈ ਦੂਜੀ ਅਹ, ਉਹਦੇ ਨਾਲੋਂ, ਸਟੋਰ ਨਾਲੋਂ, ਬਟ ਜਿਨ੍ਹਾਂ ਨੇ ਫਰੈਸ਼ ਖਾਣਾ, ਉਹ ਫਰੈਸ਼ ਖਾਣਾ ਉਹਨਾਂ ਵਾਸਤੇ। ਦੇਖੋ ਤੁਸੀਂ ਇਹਨਾਂ ਦਾ ਕਰਾਊਡ ਦੇਖੋ। ਹਾਂਜੀ, ਇੱਧਰ ਇੱਧਰ ਤੁਹਾਡੇ ਫਿਸ਼ ਹੈ, ਉਧਰ ਕ੍ਰੈਬਸ ਔਰ ਅਦਰ ਦੂਜਾ ਜਿਹੜਾ ਸੀ ਫੂਡ ਹੈ। ਦੇਖੋ ਕਿੰਨੀ ਵੱਡੇ ਵੱਡੇ ਕ੍ਰੈਬਸ ਹੈ। ਮਤਲਬ ਇਹ ਇੱਥੇ ਦੀ ਫੇਮਸ ਇੱਕ ਸ਼ਾਪ ਹੈ ਫਿਸ਼ ਐਂਡ ਸੀ ਫੂਡ ਵਾਸਤੇ।
ਇੱਥੇ ਦੇ ਜਿਹੜੇ ਸੇਲਜ਼ਮੈਨ ਹੈ, ਉਹ ਸਿਰਫ ਸੇਲਜ਼ਮੈਨ ਨਹੀਂ, ਉਹ ਕਲਾਕਾਰ ਵੀ ਹੈ। They are very energetic, ਬਹੁਤ ਕਰਤੱਵ ਜਿਹੇ ਦਿਖਾਉਂਦੇ ਰਹਿੰਦੇ ਆ। ਆਓ ਹੁਣ ਆਪਾਂ
ਇਹ ਸਾਰੇ ਲੋਕ ਇਹਦਾ ਜਿਹੜਾ ਕਰਤੱਵ ਆ ਵੇਖਣ ਲਈ ਇੰਤਜ਼ਾਰ ਕਰਨ ਡਏ ਆ।
ਇੱਕ ਤੁਹਾਡੇ ਉੱਥੇ ਜਿਹੜੇ ਚਾਹ ਦੇ ਸ਼ੌਕੀਨ ਬੰਦੇ ਆ, ਉਹਨਾਂ ਵਾਸਤੇ ਸਾਡੇ ਉੱਥੇ ਅਦਿੱਤੀ ਚਾਏ ਹੈ, ਆਥੈਂਟਿਕ ਮਸਾਲਾ ਟੀ, ਜਿਹੜੀ ਆਪਣਾ ਜਿਹਨੂੰ ਅਸੀਂ ਕਹਿੰਦੇ ਆ ਕਿ ਦੇਸੀ ਚਾਹ ਸਾਡੇ ਕਿਸੇ ਦੇਸੀ ਭਰਾ ਨੇ ਖੋਲ ਰੱਖੀ ਹੋਣੀ ਹੈ ਇੱਥੇ। ਇਹ ਇੱਥੇ ਦਾ ਪਿਗੀ ਬੈਂਕ ਹੈ। ਸੋ ਆਓ ਹੁਣ ਤੁਹਾਨੂੰ ਅੰਗਰੇਜ਼ੀ ਜਗ੍ਹਾ ਦੇ ਉੱਤੇ ਆਪਣਾ ਦੇਸੀ ਰੈਸਟੋਰੈਂਟ ਦਿਖਾਈਏ। ਇੰਡੀਅਨ ਰੈਸਟੋਰੈਂਟ ਹੈਗਾ ਇੱਥੇ। ਸਾਡਾ ਇੱਕ ਦੇਸੀ ਭਰਾ ਬਾਰ-ਬਾਰ ਗੁੰਮ ਜਾਂਦਾ ਪਾਈਕ ਪਲੇਸ ਦੀ ਮਾਰਕੀਟ ਦੇ ਵਿੱਚ, ਉਹਨੂੰ ਲੱਭਣਾ ਪੈਂਦਾ। ਇਹ ਇੱਥੇ ਦੇ ਜਿੱਦਾਂ ਸਟਰੀਟ ਫੂਡ ਹੈ, ਇਹ ਉੱਥੇ ਦੇ ਸਟਰੀਟ ਫੂਡ ਦੀਆਂ ਸ਼ਾਪਸ ਹੈ ਲੋਕਲ। ਆਓ ਤੁਹਾਨੂੰ ਉਹ ਤੁਸੀਂ ਦੇਖ ਰਹੇ ਹੋਣੇ ਸੈਫਰੋਨ ਸਪਾਈਸ, ਆਪਣਾ ਦੇਸੀ ਨਾਮ ਪੜਿਆ ਜਾ ਰਿਹਾ ਹੋਣਾ ਸਮੋਸਾ। ਨਾਲ ਉਹਨਾਂ ਨੂੰ ਲੋਕਲ ਬੰਦਿਆਂ ਵਾਸਤੇ ਰੈਪ ਐਂਡ ਸਮੂਦੀਜ਼ ਵੀ ਬਣਾ ਦਿੰਦੇ ਆ, ਬਟ ਸਮੋਸਾ ਦਾ ਸਾਡਾ ਇਹਦੇ ਬਾਰੇ ਤਾਂ ਤੁਹਾਨੂੰ ਡਿਟੇਲ ਦੱਸਣ ਦੀ ਲੋੜ ਹੀ ਨਹੀਂ ਹੈ। ਯੈਪ। ਤੁਸੀਂ ਇੱਥੇ ਅਸੀਂ ਤੁਹਾਨੂੰ ਇੱਥੇ ਖੁਸ਼ਬੂ ਨਹੀਂ ਦਿਖਾ ਸਕਦੇ, ਲੇਕਿਨ ਜਿਹੜੀ ਫਰਾਈ ਕਰਦੇ ਹੋਏ ਉਸ ਤੋਂ ਬਾਅਦ ਮਸਾਲਿਆਂ ਦੀ ਜਿਹੜੀ ਖੁਸ਼ਬੂ ਆ ਰਹੀ ਹੈ, ਇੰਨੀ ਅੱਛੀ ਲੱਗ ਰਹੀ ਹੈ, ਦਿਲ ਕਰ ਰਿਹਾ ਕਿ ਇਹਦੇ ਤੋਂ ਚੱਕ ਚੱਕ ਕੇ ਖਾਈ ਜਾਈਏ। ਕਾਸ਼ ਅਸੀਂ ਖੁਸ਼ਬੂ ਤੁਹਾਡੇ ਤੱਕ ਭੇਜ ਸਕਦੇ। ਇਹ ਬਾਈ ਜੀ ਨੇ ਕਲੋਜ਼ ਕੀਤਾ ਹੋਇਆ ਆਪਣਾ, ਰੈਡੀ ਕਰ ਰਹੇ ਆ, ਸਾਰਾ ਸਮਾਨ ਤਿਆਰ ਕਰ ਰਹੇ ਆ। ਕਿਉਂ ਇਹਨਾਂ ਨੇ ਕਲੋਜ਼ ਇਸ ਕਰਕੇ ਕੀਤਾ ਹੋਣਾ ਕਿਉਂਕਿ ਇੱਥੇ ਜਲਦੀ ਖੋਲਦੇ ਆ। ਇਸ ਟਾਈਮ ਦੁਪਹਿਰ ਹੋਣ ਵਾਲੀ ਹੈ ਤੇ ਇਹਨਾਂ ਨੇ ਸਵੇਰ ਤੋਂ ਅਰਲੀ ਮਾਰਨਿੰਗ ਸਟਾਰਟ ਕਰਕੇ ਹੁਣ ਇਹਨਾਂ ਦਾ ਲੰਚ ਬ੍ਰੇਕ ਹੋਣਾ। ਇਹ ਵੀ ਦੇਖੋ ਇੱਕ ਮਾਰਕੀਟਿੰਗ ਦੀ ਟੈਕਨੀਕ, ਅਗਲੇ ਸਕਿਨ ਕੇਅਰ ਕਰਦੇ ਆ, ਨਾਲ ਨਾਲ ਗਾਣਾ ਵੀ ਗਾਉਂਦੇ ਆ, ਇੰਜੋਇਮੈਂਟ ਵੀ ਕਰਦੇ ਆ, ਆਪ ਵੀ ਕਰਦੇ ਆ, ਲੋਕਾਂ ਦਾ ਵੀ ਇੰਜੋਇਮੈਂਟ ਕਰਾਉਂਦੇ ਆ।
ਇਹ ਦੇਖੋ, ਇਹਨਾਂ ਦੇ ਐਨੀਮਲ ਬੇਸਡ ਸਕਿਨ ਕੇਅਰ ਹੈ। Don't know ਕੀ ਚੀਜ਼ ਹੈ, ਕੀ ਨਹੀਂ ਹੈ, ਬਟ ਐਨੀਮਲ ਬੇਸਡ ਹੈ। ਇਹ ਹੁਣ ਡਿਟੇਲ ਇਹਨਾਂ ਨੂੰ ਜ਼ਿਆਦਾ ਪਤਾ ਹੋਣਾ। Is it uh, animal based? Whatever. What is this actually? Oh, okay. ਇਹ ਦੇਖੋ, ਆਪਾਂ ਕਦੀ ਅੱਜ ਤੱਕ ਹੋਰ ਕਿਸੇ ਸ਼ਹਿਰ ਦੇ ਵਿੱਚ ਦੇਖੀ ਹੋਵੇ ਨਾ ਦੇਖੀ ਹੋਵੇ, ਬਟ ਇੱਕ ਇੱਥੇ ਦੀ ਬੜੀ ਅਜੀਬ ਜੀ ਚੀਜ਼ ਹੈ। ਤੇ ਜਿੰਨੀਆਂ ਤੁਹਾਨੂੰ ਦੀਵਾਰ ਦੇ ਉੱਤੇ ਦਿਖ ਰਹੀਆਂ, ਇਹ ਚਿੰਗਮਸ ਹੈ, ਲੋਕ ਬਬਲ ਗਮਸ ਲੋਕੀ ਖਾ ਕੇ। ਮੇਨ ਜਿਹੜਾ ਇਹਨਾਂ ਨੇ ਸ਼ੁਰੂ ਕੀਤਾ ਸੀ, ਉਹ ਇਸ ਕਰਕੇ ਕੀਤਾ ਸੀ ਵੀ ਇਹ ਤੁਸੀਂ ਸੁੱਟੋ ਨਾ, ਇਹਨੂੰ ਲਗਾਣੀ ਇੱਕ ਜਗ੍ਹਾ ਦੇ ਉੱਤੇ ਲਗਾ ਦਿਓ, ਸੋ that ਕਿ ਸੜਕਾਂ ਨਾ ਖਰਾਬ ਹੋਣ, ਕੁਛ ਨਾ ਖਰਾਬ ਹੋਵੇ। ਬਟ ਹੁਣ ਉਹ ਇੱਕ ਸਪੌਟ ਬਣ ਗਿਆ ਇੱਥੇ ਦਾ ਜਿੱਥੇ ਲੋਕੀ ਦੇਖਣ ਆਉਂਦੇ ਆ। ਦੇਖੋ, ਸਾਰੇ ਪਾਸੇ ਚਿੰਗਮ ਹੀ ਚਿੰਗਮ। ਇਹ ਬੰਦਾ ਦੱਸ ਰਿਹਾ ਹੈ। ਇਹ ਇੱਥੇ ਲੱਗਦਾ ਕਿ ਗਰੁੱਪ ਆਇਆ ਹੋਇਆ ਬੱਚਿਆਂ ਦਾ। ਇਹ ਵੀ one of the best spots ਹੈ ਇੱਥੇ ਦੇ, ਜਿੱਥੇ ਤੁਸੀਂ ਆਉਂਦੇ ਹੈ। ਜਿੰਨੇ ਵੀ ਪਿਕਨਿਕ ਸਪੌਟਸ ਹੈ ਜਾਂ ਜਿੰਨੇ ਵੀ ਟੂਰਿਸਟ ਅਟਰੈਕਸ਼ਨਸ ਹੈ, ਉਹ ਸਾਰੇ ਦੇ ਸਾਰੇ ਇੱਥੇ ਲੈ ਕੇ ਆਉਂਦੇ ਹੈ।
ਰੰਗ ਬਰੰਗੇ ਫੁੱਲ, ਇਹ ਗੋਰਿਆਂ 'ਚ ਬਹੁਤ ਜ਼ਿਆਦਾ ਰਿਵਾਜ ਹੈ।
ਲਓ, ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ birth place of Starbucks, ਜਿੱਥੇ ਕਿ ਸਟਾਰਬਕਸ ਦਾ, ਜਿਹਨੂੰ ਕਹਿੰਦੇ ਕਿ ਜਨਮ ਹੋਇਆ। ਸਭ ਤੋਂ ਪਹਿਲਾ ਸਟੋਰ ਜਿਹੜਾ ਖੁੱਲਿਆ ਸੀ ਸਟਾਰਬਕਸ ਦਾ, ਉਹ ਇੱਥੇ ਪਾਈਕ ਪਲੇਸ ਦੇ ਵਿੱਚ ਹੈ। ਆਓ ਲੈ ਕੇ ਚੱਲੀਏ ਜਗਰਾਜ ਜੀ ਇਹਨਾਂ ਨੂੰ। ਇਹ ਇੱਥੇ ਦਾ ਬਹੁਤ ਇੱਕ ਪੁਰਾਣਾ ਹਿਸਟੋਰੀਕਲ, ਜਿਹਨੂੰ ਇਹ ਜਿੰਨੀਆਂ ਤੁਸੀਂ ਪਿੱਛੇ ਬਿਲਡਿੰਗ ਦੇਖ ਰਹੇ ਹੋ, ਇਹ ਸਾਰੀਆਂ ਬਹੁਤ ਬਾਅਦ ਵਿੱਚ ਬਣੀਆਂ, ਲੇਕਿਨ ਇਹ ਜਿਹੜਾ ਸਪੌਟ ਹੈ, ਇਹ ਬਹੁਤ ਪੁਰਾਣਾ ਸਪੌਟ ਹੈ ਇੱਥੇ ਦਾ, Seattle ਦਾ। ਇਸੇ ਕਰਕੇ ਫਿਰ
ਆਪਾਂ ਹੁਣ ਤੁਰੇ ਜਾ ਰਹੇ ਹਾਂ ਜੀ Starbucks ਦਾ ਜਿਹੜਾ ਇੱਥੇ ਸਭ ਤੋਂ ਮਸ਼ਹੂਰ ਦੁਕਾਨ ਹੈ, ਉਹ ਆਪਾਂ ਬਾਜ਼ਾਰ ਵਿੱਚ ਦੀ ਜਾ ਰਹੇ ਹਾਂ।
ਆ ਗਿਆ Starbucks ਦਾ ਸਭ ਤੋਂ ਪਹਿਲਾ ਜਿਹੜਾ ਸਟੋਰ ਖੋਲਿਆ ਸੀ Starbucks ਨੇ Seattle ਦੇ ਵਿੱਚ, ਇਹ ਉਹ ਜਗ੍ਹਾ ਹੈ। ਦੇਖੋ ਤੁਸੀਂ, Starbucks ਦੇ ਵਾਸਤੇ ਇਹ ਲਾਈਨ ਕਾਫੀ ਨਾਲੋਂ ਘੱਟ, ਕਾਫੀ ਲਈ ਘੱਟ, ਲੇਕਿਨ ਇਸ ਸਪੌਟ ਨੂੰ ਦੇਖਣ ਵਾਸਤੇ ਜ਼ਿਆਦਾ ਹੈ। ਇਹ ਇੱਕ ਬੰਦੇ ਦੀ, ਹਰ ਬੰਦੇ ਦੀ ਇੱਕ ਮੈਮੋਰੇਬਲ ਮੋਮੈਂਟ ਹੈ ਕਿ ਮੈਂ Starbucks ਦੇ ਉਹ ਦੇਖੋ, ਉਹ ਲਿਖਿਆ ਹੋਇਆ ਉੱਨੀ ਸੌ ਬਾਰਾਂ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਸਟੋਰ ਖੁੱਲਿਆ ਸੀ Starbucks, ਉਹ ਇਹ ਵਾਲਾ ਸੀ। ਇੱਥੇ ਆ ਕੇ ਤੁਹਾਨੂੰ ਇੱਕ ਘੰਟਾ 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 ਤੁਹਾਨੂੰ ਲਾਈਨ ਦੇ ਵਿੱਚ ਲੱਗ ਕੇ ਤੁਹਾਨੂੰ ਕਾਫੀ ਲੈਣੀ ਪੈਂਦੀ ਹੈ। ਇਹ ਨਹੀਂ ਕਿ ਇੱਥੇ ਕੋਈ ਸਪੈਸ਼ਲ ਹੈ, ਬਟ ਯੈਸ, ਇੱਕ ਹਿਸਟੋਰੀਕਲ ਪਲੇਸ ਜਿਹਨੂੰ ਕਹਿ ਸਕਦੇ ਹੋ Seattle ਦੇ ਬੰਦਿਆਂ ਵਾਸਤੇ, ਜਿਹਨੇ ਕਿ ਨਾਮ ਦਿੱਤਾ।
ਪਰ ਅੱਜ ਸਟਾਰਬਕਸ ਜਿਹੜਾ ਹੈ, ਆ ਜਿਹੜਾ ਸਟਾਰਬਕਸ ਹੈ, ਜਿਹੜਾ ਕਿ ਉੱਨੀ ਸੌ ਬਾਰਾਂ ਦੇ ਵਿੱਚ ਸ਼ੁਰੂ ਹੋਇਆ, ਇਹ ਸਭ ਤੋਂ ਪਹਿਲਾ ਸਟੋਰ ਸਟਾਰਬਕਸ ਦਾ ਇਹ ਉੱਥੇ ਆ ਕੇ। Hi, we are just making a vlog for the Starbucks already. Thank you.
You have to stay like outside the store because there's a long line of people.
Already. No worries. You can just show them the uh, the store. This is the first Starbucks store, and you can see how people are making from the scratch fresh coffee. Yep. And you can see the queue as well. Thank you. You can see the queue. ਦੇਖੋ ਲਾਈਨ ਕਿੰਨੀ ਲੰਬੀ ਲੱਗੀ ਹੋਈ ਹੈ ਇੱਥੇ।
ਲਾਈਨ ਬਹੁਤ ਲੰਬੀ ਲੱਗੀ। ਹਾਂਜੀ, ਆਹ ਦੇਖੋ ਜੀ, ਸਟਾਰਬਕਸ ਦੀ ਸਭ ਤੋਂ ਲੰਬੀ ਲਾਈਨ ਜਿਹੜੀ ਆ ਇੱਥੇ ਲੱਗਦੀ ਆ ਇਹ ਵਾਲੀ ਸ਼ਾਪ ਤੇ।
ਹੂੰ ਹੂੰ ਉਧਰੋਂ ਦੀ
ਤੇ ਸਭ ਤੋਂ ਪੁਰਾਣੀ ਸ਼ਾਪ ਦਾ ਕਰਕੇ ਲੋਕ ਜ਼ਿਆਦਾ ਇਹਨੂੰ ਰეკਮੈਂਡ ਕਰਦੇ ਆ। ਤੇ ਚੈੱਕ ਕਰੋ ਤੁਸੀਂ ਆਲਾ ਦੁਆਲਾ ਇਹਦਾ, ਆ ਪੇਂਟਿੰਗਾਂ ਵਾ ਜਿਹੜੀਆਂ ਬਣਾਉਂਦੇ ਆ ਸਾਰੇ।
ਇੱਥੋਂ ਦੀ ਸ਼ੁਰੂ ਹੋਇਆ ਸਟਾਰਬਕਸ। ਪਹਿਲਾ ਪਹਿਲਾ ਉੱਨੀ ਸੌ ਬਾਰਾਂ ਦੇ ਵਿੱਚ ਜਦੋਂ ਪਹਿਲੀ ਸਟਾਰਬਕਸ ਨੇ ਕਾਫੀ ਖੋਲੀ ਸੀ, ਇਹ ਉਹ ਇਹ ਹੈ।
ਅੱਜ ਵੀਕਐਂਡ ਦੇ ਲੋਕ ਇੰਜੋਏ ਕਰਨ ਦੇ ਅੱਜ।
ਹਾਂਜੀ, ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਾਰੇ ਜਾਣੇ। ਇਹ ਬਲੌਗ ਜਿਹੜਾ ਇੱਥੋਂ ਤੱਕ ਆਪਾਂ ਪਾਇਆ ਸਟਾਰਬਕ ਤੱਕ, ਇਸ ਤੋਂ ਅਗਲਾ ਜਿਹੜਾ ਉਹ ਵੀ ਇਸੇ ਦਿਨ ਦਾ ਹੀ ਆ, ਉਹ ਆਪਾਂ ਹੁਣ ਨੈਕਸਟ ਵੀਡੀਓ 'ਚ ਪਾਵਾਂਗੇ।